ਅਸੀਂ ਆਏ ਸੀ ਉਦੋਂ ਬਿਲਕੁਲ ਸਨੋ ਨਹੀਂ ਸੀਗੀ, ਐਨ ਸਾਰਾ ਸਾਫ਼ ਸੀਗਾ।
ਸਾਨੂੰ ਸੀਗਾ ਕਿ ਯਾਰ ਸਨੋ ਵੀ ਨਹੀਂ ਪਊਗੀ।
ਰਾਤੋਂ ਰਾਤ ਹੀ ਸਨੋ ਇੰਨੀ ਪੈ ਗਈ ਆ। ਉਹ ਗੱਡੀਆਂ ਵੀ ਸਕਿੱਟ ਕਰ ਰਹੀਆਂ ਨੇ, ਗੱਡੀਆਂ ਉੱਪਰ ਲੈ ਕੇ ਜਾਣੀਆਂ, ਸਕਿੱਟ ਕਰ ਰਹੀਆਂ ਨੇ। ਲੈ ਜਾਓ ਖਿੱਚ ਕੇ, ਖਿੱਚ ਕੇ, ਖਿੱਚੋ ਖਿੱਚੋ, ਉਹ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਬ੍ਰੇਕ ਕਿਉਂ ਮਾਰਤੀ? ਬ੍ਰੇਕ ਨਹੀਂ ਮਾਰਨੀ ਯਾਰ, ਗਲਤੀ ਕਰੇ। ਹੁਣ ਪਿੱਛੇ ਜਾਣ ਦੇ, ਨਹੀਂ ਚੜਨੀ, ਚੜਨੀ ਨਹੀਂ, ਹੁਣ ਨਹੀਂ ਚੜਨੀ, ਬੈਕ ਜਾਣ ਦੋ। ਮੈਂ ਚੜਾਉਂਦਾ, ਪਿੱਛੇ ਲੈ ਜਾ। ਗੱਡੀ 'ਚ ਸਮੈਲ ਆ ਰਹੀ ਹੈ, ਚੜ ਨਹੀਂ ਰਹੀ ਗੱਡੀ ਉੱਤੇ ਨਾ। ਉਹ ਇੱਧਰ ਨੂੰ ਰੱਖੋ, ਇੱਧਰ ਨੂੰ ਥੋੜਾ ਜਿਹਾ ਇੱਧਰ ਨੂੰ ਰੱਖੋ। ਤੁਸੀਂ ਜ਼ਿਆਦਾ ਇੱਧਰ ਨਾਲ ਲਾ ਰਹੇ ਹੋ, ਇੱਧਰ ਨੂੰ, ਉੱਧਰ ਨੂੰ ਰੱਖੋ, ਪਰਲੇ ਪਾਸੇ ਨੂੰ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? Welcome back, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਆਪਾਂ ਤਿਆਰ ਹੋ ਗਏ ਹਾਂ, ਰੈਡੀ ਹੋ ਗਏ, ਹੁਣ ਆਪਾਂ ਚੱਲੇ ਹਾਂ ਮਾਲ ਰੋਡ ਦੇ ਉੱਤੇ। ਰਾਤ ਦੀ ਸਨੋ ਬਹੁਤ ਪਈ ਹੋਈ ਸੀ, ਮੈਂ ਕਿਹਾ ਗੱਡੀ ਸਟਾਰਟ ਕਰਕੇ ਵੇਖ ਲਈਏ। ਹੁਣ ਗੱਡੀ ਸਟਾਰਟ ਕੀਤੀ ਆ, ਆਹ ਵੇਖ ਲਓ, ਗੱਡੀ ਸਟਾਰਟ ਕੀਤੀ ਹੈ। ਮੈਂ ਕਿਹਾ ਚਲੋ ਗੱਡੀ ਗਰਮ ਹੋ ਜਾਵੇ। ਗੱਡੀ ਦੇਖੋ,
खेल रही हूँ उसके साथ।
ਪੀਹੂ ਸਾਡੀ ਖੇਡਣ ਲੱਗੀ ਹੋਈ ਹੈ।
अभी आप ये
ਤੈਨੂੰ ਠੰਡ ਨਹੀਂ ਲੱਗ ਰਹੀ ਹੈ? ਗੱਡੀਆਂ ਦਾ ਹਾਲ ਵੇਖੋ ਕੀ ਹੋ ਗਿਆ ਸਨੋ ਦੇ ਨਾਲ ਸਾਰਾ।
ਠੰਡ ਲੱਗ ਰਹੀ ਸੀ, ਵਾਲ ਖੋਲ ਕੇ ਕੰਨਾਂ ਨੂੰ ਇਹਨੂੰ
ਤੂੰ ਜੈਕਟ ਜੁਕਟ ਪਾ ਲਾ ਪੀਹੂ। ਜਦੋਂ ਅਸੀਂ ਆਏ ਸੀ ਉਦੋਂ ਬਿਲਕੁਲ ਸਨੋ ਨਹੀਂ ਸੀਗੀ, ਐਨ ਸਾਰਾ ਸਾਫ਼ ਸੀਗਾ।
ਸਾਨੂੰ ਸੀਗਾ ਕਿ ਯਾਰ ਸਨੋ ਵੀ ਨਹੀਂ ਪਊਗੀ।
ਰਾਤੋਂ ਰਾਤ ਹੀ ਸਨੋ ਇੰਨੀ ਪੈ ਗਈ ਆ। ਉਹ ਗੱਡੀਆਂ ਵੀ ਸਕਿੱਟ ਕਰ ਰਹੀਆਂ ਨੇ, ਗੱਡੀਆਂ ਉੱਪਰ ਲੈ ਕੇ ਜਾਣੀਆਂ, ਸਕਿੱਟ ਕਰ ਰਹੀਆਂ ਨੇ। ਆਓ ਅੰਦਰ ਚੱਲਦੇ, ਅੰਦਰ ਜਾ ਕੇ ਵੇਖਦੇ ਹਾਂ। ਚੱਲ,
ਰੀਲ ਦੇ ਚੱਕਰ 'ਚ ਹੱਥ ਸਾਨੂੰ
ਹੱਥ ਸੁੰਨ ਹੋ ਗਏ। ਦੇਖੀਏ ਆਪਣੇ ਗੁਆਂਢੀਆਂ ਨੂੰ ਕੀ ਕਰਨ ਦੇ ਆ। ਹੋ ਗਏ ਗੁਆਂਢੀ ਤਿਆਰ?
ਤਿਆਰੀ ਹੈ, ਸਾਡੀ ਤਿਆਰੀ ਹੈ।
ਹੈਂ, ਤਿਆਰੀ ਆ। ਆ ਇੱਧਰ ਸਾਡੇ ਵਾਲੇ ਆ, ਦੇਖੋ ਸਾਡੇ ਵਾਲਿਆਂ ਨੇ ਕੀ ਖਲਾਰਾ ਪਾਇਆ ਦਾ।
ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਸਨੋ ਨਾਲ ਖੇਲ ਕੇ ਆਏ ਆ, ਹੱਥ ਧੋ ਗੰਦੀ, ਮੈਨੂੰ ਫਰੈਸ਼ ਸਨੋ ਆ।
ਫਰੈਸ਼ ਸਨੋ ਆ। ਪ੍ਰੀਤ, ਪਹਿਲਾਂ ਬ੍ਰੇਕਫਾਸਟ ਕਰ ਲਓ ਬਾਬੂ, ਬਾਅਦ ਚ ਰੈਡੀ ਹੋ ਜਿਓ। ਲੋ ਗਾਇਜ਼, ਆਪਣਾ ਬ੍ਰੇਕਫਾਸਟ ਆ ਗਿਆ ਵਾ। ਚਲੋ ਪਹਿਲਾਂ ਕਰਦੇ ਆਪਾਂ ਬ੍ਰੇਕਫਾਸਟ। ਬ੍ਰੇਕਫਾਸਟ 'ਚ ਆਪਾਂ ਮੰਗਾਇਆ ਆਮਲੇਟ ਤੇ ਆਪਣਾ ਪਰੌਂਠਾ, ਪ੍ਰੀਤ ਵਾਸਤੇ ਬਿਨਾਂ ਤਲੇ ਹੋਇਆ ਪਰੌਂਠਾ, ਨਾਲ ਚਾਹ। ਚਲੋ ਵੀ।
ਇੱਕੋ ਤਵੇ ਤੇ ਤਾਂ ਨਹੀਂ ਬਣਾਉਂਦੇ ਆਮਲੇਟ ਵਾਲੇ?
ਨਹੀਂ ਨਹੀਂ, ਅੱਡ ਅੱਡ ਹੁੰਦਾ, ਵੈਜ ਹੁੰਦਾ, ਉਹਨਾਂ ਪਤਾ ਵਾ। ਆ ਆ ਤੇਰਾ ਬਿਨਾਂ ਤਲੇ ਵਾਲਾ ਪਰੌਂਠਾ ਬਾਬਾ
ਮੈਨੂੰ ਪਲੇਟ ਦੇ ਦਿਓ ਕਲੀਨ ਇੱਕ।
ਨਾ, ਲੈ ਲਓ ਪਲੇਟ।
ਵੀਡੀਓ ਨੂੰ ਪਤਾ ਲੱਗ ਗਿਆ ਲੰਬੇ ਉਧਰ ਆਇਓ।
ਚਲੋ ਆ ਜਾਓ। ਲੋ ਗਾਇਜ਼, ਪਹਿਲਾਂ ਆਪਾਂ ਸੋਚਿਆ ਸੀਗਾ ਕਿ ਪੈਦਲ ਜਾਂਦੇ ਆ, ਫਿਰ ਹੁਣ ਸੋਚਿਆ ਗੱਡੀ 'ਚ ਹੀ ਚੱਲ ਜਾਂਦੇ ਆ, ਥੱਕ ਜਾਂਗੇ। ਮਾੜਾ ਜਿਹਾ ਉੱਪਰ ਗਏ ਆ ਤੇ ਬਈ ਥੱਕ ਗਏ ਆ। ਤੇ ਹੁਣ ਆਪਾਂ ਗੱਡੀ 'ਚ ਹੀ ਲੈ ਕੇ ਚੱਲੇ ਹਾਂ, ਗੱਡੀ ਦੀ ਸਫਾਈ ਕਰ ਲਈਏ ਬਰਫ਼ ਦੀ। ਬਰਫ਼ ਰਾਤ ਦੀ ਬਹੁਤ ਪੈ ਗਈ ਹੋਈ ਆ ਗੱਡੀ ਦੇ ਉੱਤੇ। ਲੋ, ਤੁਹਾਨੂੰ ਬਰਫ਼ ਨਹੀਂ ਨਾ ਮਿਲਦੀ ਹੈਗੀ ਦਾਰੂ ਪੀਣ ਨੂੰ, ਆ ਲੋ ਫੜੋ, ਜਿਹਨੂੰ ਬਰਫ਼ ਚਾਹੀਦੀ ਹੋਵੇ ਪੈਗ ਲਾਉਣ ਨੂੰ, ਫਰੈਸ਼ ਸਨੋ ਫਰੈਸ਼। ਦੇਖੋ ਮੋਰੀ ਕੱਢੀ ਹੈ ਜਸਤਾਨੇ ਦੇ ਵਿੱਚ ਮੋਬਾਈਲ ਚਲਾਉਣ ਨੂੰ, ਉੱਦਾਂ ਸਾਲਾ ਮੋਬਾਈਲ ਵੀ ਨਹੀਂ ਚੱਲਦਾ ਉਰੇ। ਆਹ ਹਾਲ ਹੈ ਜਸਤਾਨੇ 'ਚ ਵੀ ਉਹ ਮੋਰੀ ਕੱਢੀ ਹੈ, ਦੇਖੋ ਚਲਾਉਣ ਵਾਸਤੇ ਮੋਬਾਈਲ। ਆਹ ਲੋ, ਦੇਖੋ ਕਿੱਡੀ ਕਿੱਡੀ ਬਰਫ਼ ਆ ਦੇਖੋ। ਚਲੋ ਗਾਇਸ, ਕੱਢੀਏ ਗੱਡੀਆਂ। ਬੈਠੋ ਗੱਡੀ ਦੇ ਵਿੱਚ, ਮੈਂ ਦੂਜੀ ਗੱਡੀ ਕਢਵਾ ਲਿਆਵਾਂ। ਬੈਠੋ ਤੁਸੀਂ ਵਿੱਚ। ਇੱਕ ਗੱਡੀ ਤਾਂ ਆਪਣੀ ਆ ਗਈ ਹੈ, ਦੂਜੀ ਗੱਡੀ ਵੀ ਕਢਵਾ ਲਿਆਈਏ। ਰਸਤਾ ਬਹੁਤ ਡੇਂਜਰਸ ਆ। ਲੈ ਜਾਓ ਖਿੱਚ ਕੇ, ਖਿੱਚ ਕੇ, ਖਿੱਚੋ ਖਿੱਚੋ, ਉਹ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਬ੍ਰੇਕ ਕਿਉਂ ਮਾਰਤੀ? ਬ੍ਰੇਕ ਨਹੀਂ ਮਾਰਨੀ ਯਾਰ, ਗਲਤੀ ਕਰੇ। ਹੁਣ ਪਿੱਛੇ ਜਾਣ ਦੇ, ਨਹੀਂ ਚੜਨੀ, ਚੜਨੀ ਨਹੀਂ, ਹੁਣ ਨਹੀਂ ਚੜਨੀ, ਬੈਕ ਜਾਣ ਦੋ। ਮੈਂ ਚੜਾਉਂਦਾ, ਪਿੱਛੇ ਲੈ ਜਾ ਗੱਡੀ ਹੌਲੀ ਹੌਲੀ, ਬਸ ਸਿੱਧੀ ਬੈਕ ਜਾਣ ਦੇ, ਬਰਾਬਰ ਤੇ ਲੈ ਜਾਓ। ਸਿੱਧੀ ਟੱਕਰ ਦੀ ਚੜਾਈ ਹੈ ਦੋਸਤੋ, ਇੱਕ ਗੱਡੀ ਤੇ ਚਲੇ ਗਈ। ਸਿੱਧਾ ਕਰੋ ਸਿੱਧਾ, ਉਧਰਲੀ ਸਾਈਡ ਨੂੰ ਥੋੜੀ ਜਿਹੀ ਰੱਖੋ। ਚਲੋ ਜਾਣ ਦੋ, ਜਾਣ ਦੋ, ਥੱਲੇ ਥੱਲੇ ਜਾਣ ਦੇ। ਇੱਧਰਲੀ ਸਾਈਡ ਨੂੰ ਰੱਖੋ ਥੋੜਾ ਇੱਧਰ ਨੂੰ। ਗੱਡੀ 'ਚੋਂ ਸਮੈਲ ਆ ਰਹੀ ਹੈ, ਚੜ ਨਹੀਂ ਰਹੀ ਗੱਡੀ ਉੱਤੇ ਨਾ। ਇੱਧਰ ਨੂੰ ਰੱਖੋ, ਇੱਧਰ ਨੂੰ ਥੋੜਾ ਜਿਹਾ ਇੱਧਰ ਨੂੰ ਰੱਖੋ। ਤੁਸੀਂ ਜ਼ਿਆਦਾ ਇੱਧਰ ਨਾਲ ਲਾ ਰਹੇ ਹੋ, ਇੱਧਰ ਨੂੰ, ਉੱਧਰ ਨੂੰ ਰੱਖੋ, ਪਰਲੇ ਪਾਸੇ ਨੂੰ ਕੱਟ ਕੇ ਥੋੜਾ ਜਿਹਾ। ਜਾਣ ਦੋ ਉੱਧਰ ਨੂੰ ਕੱਟ ਕੇ ਥੋੜਾ ਜਿਹਾ, ਥੋੜੀ ਅੱਗੇ ਲੈ ਕੇ, ਨਹੀਂ ਤਾਂ ਉੱਧਰ ਨੂੰ ਹੈਂ ਲਗਾ ਰਿਹਾ ਮੈਂ ਇੱਟ। ਥੋੜਾ ਜਿਹਾ ਅੱਗੇ ਨੂੰ ਲੈ ਕੇ ਨਾ ਤੇ ਉਧਰ ਨੂੰ ਰੱਖੋ ਥੋੜੀ। ਆ ਗਈ ਨਾ? ਆ ਗਈ। ਆ ਗਈ ਨਹੀਂ? ਹਾਂ ਜੀ, ਐ ਆਉਂਦੀ ਆ, ਚੜਾਤੀ ਨਾ। ਲੋ ਗਾਇਸ, ਚੜ ਗਈ ਆਪਣੀ ਦੂਜੀ ਰਾਣੀ ਵੀ ਉੱਤੇ, ਬਰਫ਼ ਉੱਤੇ ਹੀ ਹਲੇ ਇਹਦੇ। ਚਲੋ ਬਈ।
ਰਸਤਾ ਦੇਖੋ ਗਾਇਸ ਕਿੱਦਾਂ ਦਾ ਵਾ, ਡਰ ਲੱਗ ਰਿਹਾ ਬਹੁਤ।
ਯਾਰ ਜਾਖੂ ਦਾ ਪੁੱਛ ਲਈ, ਮੈਨੂੰ ਲੱਗਦਾ ਗਲਤ ਆ ਰਿਹਾ, ਇੱਧਰ ਦੀ ਜਾਣਾ ਆਪਾਂ।
ਪੁੱਛ ਲਓ ਕਿਸੇ ਨੂੰ। ਅੱਛਾ
ਮੈਨੂੰ ਲੱਗਦਾ ਜਾਖੂ ਨੂੰ ਆਹ ਰੋਡ ਚੜਦਾ ਉੱਤੇ ਨੂੰ, ਆਹ ਵਾਲਾ। ਪੁੱਛੀਏ ਉਰੋਂ ਕਿਸੇ ਨੂੰ। ਮੈਂ ਅਸੀਂ ਉੱਧਰ ਦੀ ਗਏ ਸੀਗੇ ਪਰਲੇ ਪਾਸੇ ਦੀ।
ਭੈਣ ਕਹਿ ਰਹੀ ਹੈ ਗਲਵਸ ਫਟਿਆ ਹੋਇਆ ਵਾ ਭਾ ਦਾ। ਮੈਂ ਕਿਹਾ ਉਹ ਆਪੇ ਹੀ ਕੀਤਾ ਹੋਇਆ ਵਾ ਕਿਉਂਕਿ ਫੋਨ ਨਹੀਂ ਚੱਲਦਾ, ਸ਼ੇਅਰ ਕੀਤਾ ਹੋਇਆ ਗਲਵਸ ਦੇ ਵਿੱਚ। ਹੁਣੇ ਕਿਤੋਂ ਪਤਾ ਕਰਨ ਜਾ ਰਹੇ ਆ। ਮੈਂ ਔਰ ਮੇਰੇ ਬਾਬੂ ਨੇ ਗੋਲਡਨ ਗੋਲਡਨ ਮੈਚਿੰਗ ਕੀਤੀ ਹੋਈ ਆ।
ਕਿ ਨੁਕਸਾਨ ਨਾ ਹੋ ਜਾਏ।
ਗਾਇਜ਼, ਹੁਣ ਫਿਰ ਅਸੀਂ ਬੈਕ ਚੱਲੇ ਆ, ਮਾਲ ਰੋਡ ਜਾ ਰਹੇ ਆ। ਇਹਨਾਂ ਦਾ ਕੁਝ ਪਤਾ ਨਹੀਂ ਚੱਲਦਾ, ਕਹਿੰਦੇ ਉੱਪਰ ਬਹੁਤ ਜ਼ਿਆਦਾ ਬਰਫ਼ ਜੰਮੀ ਹੋਈ ਹੈ, ਤੁਹਾਡੀਆਂ ਗੱਡੀਆਂ ਜਾਣੀਆਂ ਨਹੀਂ ਹੈਗੀਆਂ। ਕਦੀ ਕਿੱਧਰ ਨੂੰ ਜਾ ਰਿਹਾ, ਹੁਣ ਫਿਰ ਬੈਕ ਆ ਗਿਆ। ਦੱਸਿਓ ਸਾਡੀ ਮੈਚਿੰਗ ਕਿਵੇਂ ਦੀ ਲੱਗੀ ਗਾਇਜ਼?
ਗੋਲਡਨ ਗੋਲਡਨ ਹੈ।
Golden golden matching.
ਲਿਫਟਾਂ ਇਹਨਾਂ ਨੇ ਗਾਈਜ਼ ਬੰਦ ਕੀਤੀਆਂ ਹੋਈਆਂ ਨੇ ਤੇ ਗੱਡੀ ਪਾਰਕਿੰਗ ਲੱਗੀ ਆਪਣੀ ਪੰਜ ਮੰਜ਼ਿਲਾਂ ਥੱਲੇ।
ਮੈਂ ਕਿਹਾ ਨਾ, ਜਦੋਂ ਮੈਂ ਕਹਿੰਦੀ ਮੇਰੀ ਸੁਣ ਲਿਆ ਕਰੋ।
ਚੱਲ ਸੌਰੀ ਮੇਰੀ ਮਾਂ, ਹੁਣ ਸੁਣ ਲੂੰਗਾ ਗਾਂਹ ਤੋਂ ਤੇਰੀ। ਥੱਕ ਗਏ ਗਾਈਜ਼ ਸਾਰੇ ਜਣੇ, ਬਹੁਤ ਜ਼ਿਆਦਾ ਥੱਕ ਗਏ।
ਮੈਨੂੰ ਪਤਾ ਮੇਰਾ ਇਹੀ ਹਾਲ।
ਪਾਰਕਿੰਗ ਲੱਗੀ ਆ ਆਪਣੀ ਪੰਜ ਮੰਜ਼ਿਲਾਂ ਥੱਲੇ ਬਾਈ, ਪਰ ਲਿਫਟਾਂ ਇਹਨਾਂ ਨੇ ਬੰਦ ਕੀਤੀਆਂ ਹੋਈਆਂ। ਅੱਗੇ ਮੈਂ ਜਿੰਨੇ ਵਾਰੀ ਆਇਆ ਲਿਫਟਾਂ ਚੱਲਦੀਆਂ ਹੀ ਹੁੰਦੀਆਂ ਇਹਨਾਂ ਦੀਆਂ, ਕਦੇ ਮੈਨੂੰ ਬੰਦ ਨਹੀਂ ਮਿਲੀਆਂ, ਫਸਟ ਟਾਈਮ ਬੰਦ ਮਿਲੀਆਂ ਇਹਨਾਂ ਦੀਆਂ ਲਿਫਟਾਂ 'ਚ। ਓ ਓ ਓ ਓ ਓ ਕੀ ਕਰਦੇ ਪਏ ਹੋ? ਹੈਂ,
ਪਾਗਲ ਜੀ, ਮੈਂ ਮਸਾਂ ਆ ਕੇ ਬੈਠੀ, ਧੱਕਾ ਲਾਤਾ ਮੈਨੂੰ। ਮੈਂ
ਧੱਕਾ ਦੇ ਦਾ ਤੈਨੂੰ। ਕਿੱਥੇ ਬੈਠਣ ਲੱਗਿਆ ਹੋਇਆ ਮਾਂ? ਇੱਥੇ ਕਿੱਥੇ ਬੈਠਾ? ਥੱਕ ਗਿਆ ਮਾਂ ਮੋਟਿਆ? ਆਹ ਥੱਕ ਗਿਆ, ਪੰਜ ਮੰਜ਼ਿਲਾਂ ਚੜ੍ਹ ਗਏ ਆ।
ਇੰਨੀਆਂ ਪੰਜ ਮੰਜ਼ਿਲਾਂ ਚੜ੍ਹ ਕੇ ਆਈ ਹਾਂ।
ਦੇਖ ਲਓ ਗਾਇਸ ਕੀ ਹਾਲ ਆ ਇਹਨਾਂ ਦਾ, ਘੁੰਮਣ ਆਏ ਦੇ ਆ। ਤੁਰਿਆ ਜਾਂਦਾ ਨਹੀਂ ਇਹਨਾਂ ਦਾ, ਠੋਲੇ ਜਾਂਦਾ ਠੋਡੇ ਨਾਲ ਤਾਂ ਉਹ ਠੀਕ ਨੇ, ਬੱਚੇ ਤੇ ਚੜ੍ਹ ਗਏ ਆ। ਹੈਂ, ਠੋਲੇ ਜੇ ਥੱਕ ਗਏ ਆ। ਚੱਲ ਉੱਠ, ਰੋੜਨਾ ਪਿਆ ਥੱਲੇ। ਚਲੋ ਚਲੋ ਗਾਇਸ।
ਤੁਸੀਂ ਬਹੁਤ ਵੱਡੀ ਗਲਤੀ ਕੀਤੀ ਥੱਲੇ ਗੱਡੀ ਲਾ, ਬਹੁਤ ਵੱਡੀ ਗਲਤੀ ਕੀਤੀ ਹੈ।
ਹੈਂ, ਉਤਰਨਾ ਤਾਂ ਕੋਈ ਔਖਾ ਨਹੀਂਗਾ, ਉਤਰਨਾ ਕੋਈ ਔਖਾ ਨਹੀਂਗਾ, ਚੜ੍ਹਨਾ ਹੀ ਔਖਾ ਵਾ।
ਪਾਣੀ ਪੀਣਾ।
ਪਾਣੀ ਪੀਣਾ ਬੋਤਲ ਉਹ ਤੋਂ ਲੈ ਲੈਨੇ ਆ ਪਾਣੀ ਬੋਤਲ। ਪਾਣੀ ਲੈ ਲਿਆ ਵਾ ਤੇ ਪਿਆਸ ਲੱਗ ਗਈ ਇਹਨਾਂ ਨੂੰ ਤੁਰ ਤੁਰ ਕੇ। ਉਦਾਂ ਕਹਿੰਦੇ ਠੰਡ ਆ ਠੰਡ ਆ, ਤੁਰ ਕੇ ਸਾਰੀ ਗਰਮੀ ਚੜਾਤੀ ਇਹਨਾਂ ਨੂੰ। ਚਲੋ ਪਾਣੀ ਪਿਆ ਦਈਏ। ਜਦੋਂ ਵੀ ਤੁਸੀਂ ਆਓ ਦੋਸਤੋ, ਗੱਡੀ ਪਾਰਕਿੰਗ ਦੇ ਵਿੱਚ ਲਾਓ, ਉਰੇ ਪਾਰਕਿੰਗ ਚ ਲਾ ਕੇ ਸਾਹਮਣੇ ਲਿਫਟ ਆ, ਲਿਫਟ ਰਾਹੀਂ ਚੱਲ ਜਾਓ। ਜ਼ਿਆਦਾ ਥੱਕਣ ਦੀ ਲੋੜ ਨਹੀਂ, ਐਵੇਂ ਘੁੰਮ ਘੁੰਮ ਕੇ ਤੁਸੀਂ ਆਪਣਾ ਆਪ ਥਕਾ ਲੋਗੇ। ਨਹੀਂ, ਫੜੋ ਪਾਣੀ।
ਜਿਹੜਾ ਸਾਨੂੰ ਦਿਖਾਇਆ ਉਹ ਹੈ ਲੋਕਾਂ ਨੂੰ ਦੇ ਰਹੇ ਮਾਰ।
ਤੁਹਾਨੂੰ ਥਕਾ ਪਤਾ ਯਾ ਯਾਦ ਤਾਂ ਰਹੂਗਾ ਤੁਹਾਨੂੰ ਘੁੰਮਣ ਆਏ ਸੀਗੇ। ਲੋ ਗਾਇਸ, ਚਲੋ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਮਾਲ ਰੋਡ ਦਾ ਰੌਣਕ ਮੇਲਾ। ਉਧਰੋਂ ਟਿਕਟ ਲੈ ਕੇ ਤੇ ਇੱਧਰ ਤੁਸੀਂ ਲਿਫਟ ਦੇ ਵਿੱਚ ਆਪਣਾ ਜਾ ਸਕਦੇ ਹੋ। ਇਸ ਤਰ੍ਹਾਂ ਦੀ ਸਲਿੱਪ ਵਗੈਰਾ ਇਹ ਦਿੰਦੇ ਆ ਜਿਹਦੇ ਨਾਲ ਤੁਸੀਂ ਜਾ ਸਕਦੇ ਹੋ ਉੱਤੇ।
ਅਪ ਡਾਊਨ ਹੁੰਦੀ ਹੈ।
ਅਪ ਡਾਊਨ ਨਹੀਂ, ਇੱਕ ਸਾਈਡ ਦੀ ਜਾਣ ਦੀ।
ਕਿੰਨੀ ਦੇਰ ਚ ਜਾਵਾਂਗੇ ਆਪਾਂ?
ਹੂੰ
ਕਿੰਨੀ ਦੇਰ ਚ ਜਾਵਾਂਗੇ?
ਦੋ ਮਿੰਟ ਉੱਤੇ ਲਾ ਦੇਣੀ ਉਹਨੇ, ਦੋ ਮਿੰਟ ਵੀ ਨਹੀਂ ਲੱਗਣੇ। ਚਲੋ ਹੁਣ ਪ੍ਰੀਤੀ ਜਾ ਰਹੀ ਹੈ ਗਾਇਜ਼ ਉੱਤੇ ਨੂੰ।
ਈ, ਡਰ ਲੱਗ ਰਿਹਾ।
ਇਹ ਤੋਰ ਤੋਰ ਕੇ ਥਕਾ ਛੱਡਿਆ ਵਾ, ਤੋਰ ਤੋਰ ਕੇ। ਜੇ ਨਹੀਂ ਤੁਰਨਾ ਸੀਗਾ ਫਿਰ ਲਿਫਟ 'ਚ ਕਿਉਂ ਬਹਿਣਾ ਸੀਗਾ? ਹੈ ਸਾਡੇ ਅੱਧੇ ਮੈਂਬਰ ਗੁੰਮ ਗਏ ਆ ਗਾਇਸ, ਸਾਡੇ ਅੱਧੇ ਮੈਂਬਰ ਗੁੰਮ ਗਏ ਆ, ਮਾਲ ਰੋਡ ਪਹੁੰਚ ਗਏ। ਚਲੋ ਆਓ ਸ਼ੋਪਿੰਗ ਕਰਾ ਦਿਓ, ਆ ਜਾ ਚੁੱਪ ਕਰਕੇ ਅੱਗੇ ਨੂੰ ਹਲੇ। ਲਓ ਗਾਇਸ,
ਬਾਹੂ ਹਮ ਕੈਪ ਵੀ ਲੈਣੀ ਆ, ਕੈਪ ਵੀ ਲੈਣੀ ਆ।
ਹੈਂ ਦੇਖੋ ਰੌਣਕ ਮੇਲਾ ਮਾਲ ਰੋਡ ਦਾ।
ਲੋ ਗਾਇਸ, ਚਾਹ ਪੀ, ਠੰਡ ਹੈ, ਠੰਡ 'ਚ ਚਾਹ ਪੀਓ, ਚਾਹ ਪੀ ਕੇ ਫਿਰ ਚੱਲਦੇ ਆਂ ਆਪਾਂ ਅੱਗੇ ਨੂੰ।
ਗਰਮ ਕੌਫੀ ਪੈ ਗਈ।
ਕੌਫੀ ਪਾ ਲਈ ਆ, ਦੱਸ ਧਿਆਨ ਨਾਲ ਪੀ, ਤੇਰਾ ਧਿਆਨ ਕਿੱਧਰ ਆ? ਧਿਆਨ ਪਤਾ ਨਹੀਂ ਕਿੱਧਰ ਆ, ਗਰ ਹੱਥ ਫੂਕ ਲਿਆ ਦੋਸਤੋ ਇਹਨੇ ਪ੍ਰੀਤ ਨੇ। ਕੌਫੀ ਪੀ ਕੇ ਤੇ ਫਿਰ ਆਪਾਂ ਚੱਲਦੇ ਆਂ ਅੱਗੇ। ਹੂੰ ਹੂੰ ਬਹੁਤ ਸੌਫਟ ਆ ਗਾਇਸ, ਮੂੰਹ ਮੂੰਹ 'ਚ ਪਾਉਂਦੇ ਘੁੱਲਦੀ ਆ। ਜਦੋਂ ਵੀ ਗਏ ਆਓ ਸ਼ਿਮਲਾ, ਆਹ ਹੈਗੀ ਆ ਦੇਸੀ ਅਰਬਨ ਚਾਏ ਤੇ ਆਹ ਹੈਗਾ ਕ੍ਰਿਸ਼ਨਾ ਬੇਕਰੀ। ਬਾਈ ਬਹੁਤ ਘੈਂਟ ਚਾਹ ਵਾ, ਦੋ ਭੈਣਾਂ ਨੇ ਉਰੇ ਵੇਚਦੀਆਂ ਨੇ ਚਾਹ, ਬਹੁਤ ਟੇਸਟੀ ਹੈ ਚਾਹ ਇਹਨਾਂ ਦੀ। ਆਓ ਤੇ ਜਰੂਰ ਪੀ ਕੇ ਜਾਇਓ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਪੈਟੀਆਂ ਪੋਟੀਆਂ ਖਾ ਲਈਆਂ ਨੇ, ਚਾਹ ਪੀ ਲਈ ਆ। ਹੁਣ ਚ- ਲਾਈਟਾਂ ਲੁੱਟਾਂ ਪ੍ਰੈਸਾਂ ਪ੍ਰੂਸਾਂ ਤਾਂ ਨਹੀਂ ਲੈਣੀਆਂ? ਪ੍ਰੈਸ ਪ੍ਰੂਸ ਲੈਣੀ ਆ? ਉਹ ਗਾਇਸ, ਹੁਣ ਚੜ੍ਹ ਰਹੇ ਆ ਆਪਾਂ ਉੱਪਰ ਨੂੰ ਚਰਚ ਨੂੰ, ਰਿਜ ਦੇ ਵਿੱਚ ਚੱਲੇ ਆ। ਆਹ ਸਾਰਾ ਮਾਲ ਰੋਡ ਆ। ਜਵਾਕ ਜਵਾਕਾਂ ਦਾ ਬੁਰਾ ਹਾਲ ਹੋਇਆ ਪਿਆ, ਤੁਰ ਤੁਰ ਕੇ ਥੱਕ ਗਏ ਆ ਸਾਰੇ ਜਣੇ। ਸਾਡਾ ਆਪ ਦਾ ਬੁਰਾ ਹਾਲ ਹੋਇਆ ਪਿਆ, ਥੱਕ ਗਏ ਆ ਚੱਲ ਚੱਲ ਕੇ। ਕਹਿੰਦੇ ਜਿੰਨਾ ਘੱਟ ਕਹਿੰਦੇ ਸੀ ਚੱਲਣਾ, ਉਨਾ ਹੀ ਜ਼ਿਆਦਾ ਚੱਲਣਾ ਪੈ ਰਿਹਾ ਵਾ। ਹਾਂ, ਉਨਾ ਜ਼ਿਆਦਾ ਥੱਕੋਗੇ, ਜਿੰਨਾ ਫਾਸਟ ਤੁਰੋਗੇ ਨਾ ਉਨਾ ਹੀ ਬੰਦਾ ਜਲਦੀ ਥੱਕਦਾ ਵਾ ਦੋਸਤੋ। ਆਰਾਮ ਨਾਲ ਛੋਟੇ ਛੋਟੇ ਕਦਮ ਪੱਟੋ, ਆਰਾਮ ਨਾਲ ਚੱਲੋ, ਛੋਟੇ ਛੋਟੇ ਕਦਮ ਪੱਟੋ, ਆਰਾਮ ਨਾਲ ਚੱਲੋ।
ਜ਼ਿਆਦਾ ਹੀ ਸਲੋ ਨਹੀਂ ਹੋ ਗਏ?
ਪ੍ਰੀਤ ਸਾਡੀ ਜ਼ਿਆਦਾ ਥੱਕਦੀ ਆ। ਪ੍ਰੀਤ ਨੂੰ ਕਿਤੇ ਧੱਕਾ ਕੋਈ ਦੇ ਦੇਵੇ ਤੇ ਪਿੱਛੇ ਨੂੰ ਨਾ ਰੁੜਕਦੀ ਜਾਵੇ,
ਤਾਂ ਹੀ ਤਾਂ ਪ੍ਰੀਤ ਨੇ ਪਾਣੀ ਰੱਖਿਆ ਦਾ ਵਾ ਕਿ ਜਦੋਂ ਸਾਹ ਚੜੇ ਨਾਲ ਹੀ ਪੀ।
ਨਾਲ ਹੀ ਪੀ ਲਵਾਂ। ਨਹੀਂ ਕਿ ਆਉਣ ਦਾ ਨਾ ਇਹਦੇ ਨਾਲ ਇਹ ਹੁੰਦਾ ਕਿ ਤੁਹਾਡੇ ਮ- ਫੇਫੜੇ ਸਹੀ ਹੁੰਦੇ ਆ, ਹੈਨਾ? ਤੁਸੀਂ ਤੁਰੋਗੇ ਤੁਹਾਡੇ
ਸਟੈਮਿਨਾ ਨਹੀਂ ਹੈਗਾ।
ਸਟੈਮੀਨਰ ਬੰਦਾ ਬੰਦੇ ਦਾ।
ਉਹ ਮੈਂ ਤਾਂ ਹੀ ਚੜ੍ਹ ਆਈ ਸੀ, ਮੈਂ ਕਿਹਾ ਤੁਹਾਡੇ ਸਾਹਮਣੇ ਮੈਨੂੰ ਜ਼ਿਆਦਾ ਹੋਣਾ।
ਹਾਂ ਹਾਂ, ਪਹੁੰਚ ਗਏ ਆ ਰਿਜ ਆਪਾਂ।
ਰੂਮ 'ਚੋਂ ਜਦੋਂ ਮੈਂ ਉੱਪਰ ਚੜ੍ਹ ਕੇ ਆਈ ਹਾਂ।
ਉਧਰੋਂ ਪ੍ਰੀਤ ਨੇ ਵੀ। ਹਾਂ, ਕੀ ਹੋਇਆ? ਥੱਕ ਗਿਆ? ਪ੍ਰੀਤ ਸ਼ਿਮਲਾ ਆ ਕੇ ਅਮੀਰ ਹੋ ਗਈ ਬਾਈ, ਕਮਾਲ ਹੀ ਹੋ ਗਈ ਆ। ਪ੍ਰੀਤ ਨੂੰ ਚਾਂਦੀ ਦੀਆਂ ਇੱਟਾਂ ਲੱਭੀਆਂ ਦੋਸਤੋ, ਚਾਂਦੀ ਦੀਆਂ ਇੱਟਾਂ। ਉਹ ਦੇਖੋ ਚਾਂਦੀ ਦੀਆਂ ਇੱਟਾਂ ਲੱਭੀਆਂ। ਪ੍ਰੀਤ ਚੱਕ ਲਾ, ਚੱਕ ਲਾ ਪ੍ਰੀਤ। ਜੇ ਇੰਨੇ ਲੱਭੀਆਂ ਨੇ ਦੋਸਤੋ, ਇੰਨੇ ਲੱਭੀਆਂ। ਮੈਂ ਤਾਂ ਸਿੱਧਾ ਜਾ ਰਿਹਾ ਸੀ, ਇਹਦਾ ਧਿਆਨ ਪਿਆ।
ਰੌਲਾ ਨਾ ਪਾਓ, ਸਾਰੀਆਂ ਚੱਕ ਲੈਣੀਆਂ, ਕਿਸੇ ਹੋਰ ਆ ਗਿਆ ਨਾ ਮੈਨੂੰ ਚੱਕਣ ਨਹੀਂ ਦੇਣੀਆਂ ਕਿਸੇ ਨੇ।
ਅਹ ਇੰਨੀ ਨੂੰ ਲੱਭੀਆਂ, ਮੈਨੂੰ ਤਾਂ ਤੇ ਮੇਰਾ ਧਿਆਨ ਹੀ ਨਹੀਂ ਪਿਆ, ਇਹਦਾ ਧਿਆਨ ਪਿਆ। ਕਹਿੰਦੀ ਬਾਬੂ ਉਹ ਦੇਖੋ ਕੁਛ ਹੈਗਾ।
ਲੁੱਕ ਜੋ, ਲੁੱਕ ਜੋ, ਲੁੱਕ ਜੋ।
ਚਾਂਦੀ ਦੀਆਂ ਇੱਟਾਂ ਲੱਭੀਆਂ ਦੇਖੋ ਪ੍ਰੀਤ ਨੂੰ, ਦੇਖੋ ਚਾਂਦੀ ਦੀਆਂ ਇੱਟਾਂ ਦੋਸਤੋ, ਕਿੰਨੀਆਂ ਇੱਟਾਂ ਨੇ, ਇੱਕ ਦੋ ਤਿੰਨ ਚਾਰ। ਇਹਦੇ ਤੇ ਅੱਧਾ, ਇਹ ਅੱਧੀ ਚਾਂਦੀ ਦੀ, ਅੱਧੀ ਦੂਜੀ,
ਕੋਈ ਗੱਲ ਨਹੀਂ, ਅੱਧਾ ਹੀ ਅੱਧਾ ਰੇਟ ਮਿਲ ਜੂਗਾ ਇਹਦਾ।
ਅੱਧੀ ਹੀ ਸਹੀ, ਅੱਧਾ ਰੇਟ ਮਿਲ ਜੂਗਾ। ਦੇਖ ਲਓ ਬਾਈ, ਪ੍ਰੀਤ ਨੂੰ ਚਾਂਦੀ ਦੀਆਂ ਇੱਟਾਂ ਲੱਭੀਆਂ।
ਝੋਲਾ ਲਿਆਂਦਾ ਕੋਈ?
ਹੈ ਝੋਲਾ ਤਾਂ ਹੈ ਨਹੀਂ, ਜੈਕਟ ਖੋਲ, ਜੈਕਟ 'ਚ ਪਾ ਲਾ।
ਝੋਲਾ ਆਜੂਗੀਆਂ?
ਹਾਂ ਆ ਜਾਣੀ ਆ ਇਹਦੇ 'ਚ, ਜੈਕਟ 'ਚ ਪਾ ਲਾ।
ਮੈਂ ਤੁਰੂੰਗੀ ਕਿੱਦਾਂ?
ਤੇ ਤੂੰ ਜੈਕਟ ਨਾਲ ਤੁਰਨਾ ਵਾ, ਪੈਰਾਂ ਨਾਲ ਤੁਰਨਾ ਵਾ, ਜੈਕਟ ਨਾਲ ਕੀ?
ਤੇ ਜੈਕਟ ਤਾਰਦਾ।
ਹਾਂ, ਜੈਕਟ ਤਾਰ ਕੇ ਜੈਕਟ 'ਚ ਬੰਨ ਲਾ ਇੱਟਾਂ।